I remember when you both came to my college. ਇਹ ਕਦੋਂ ਦੀ ਗੱਲ ਹੈ? ਪੁਰਾਣੀ ਗੱਲ ਹੋਣੀ ਹੈ ਨਾ।
ਪੁਰਾਣੀ ਗੱਲ।
ਹਾਂ, ਆਏ ਹੋਣੇ ਜੀ, ਪੱਕਾ ਆਏ ਹੋਣੇ ਜੀ।
Jatt and Juliet 1 and 2.
ਜੇ ਤੁਸੀਂ ਸਾਡੀ ਫਿਲਮ ਦੇਖੀ ਹੈ ਜੱਟ ਐਂਡ ਜੂਲੀਅਟ 1 ਔਰ 2, ਫਿਰ ਤੁਸੀਂ ਇੰਜੋਏ ਕਰੋਗੇ ਜੱਟ ਐਂਡ ਜੂਲੀਅਟ 3, ਤੁਹਾਨੂੰ ਮਜ਼ਾ ਆਊਗਾ। ਕੀ ਹਾਲ ਚਾਲ ਦੋਸਤੋ? ਹਾਂਜੀ ਠੀਕ ਹੈ ਜੀ, love you, I love you too bro. ਤੁਸੀਂ ਪੜ੍ਹੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। I'm so bad at live, guys.
ਕੋਈ ਨਹੀਂ, ਸੇਮ ਹੀ ਆ ਕੰਮ, ਮੈਨੂੰ ਵੀ ਔਕਵਰਡ ਲੱਗ ਰਿਹਾ। Love you both.
ਸਤਿ ਸ਼੍ਰੀ ਅਕਾਲ। We love you too.
Love you too ਜੀ, ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਪਿਆਰ। ਜੱਟ ਤੇ
6 ਦਿਨ ਰਹਿ ਗਏ। We're so excited, super excited.
Ram Ram ਭਾਈ, ਰਾਮ ਰਾਮ ਭਾਈ, ਆਪਕੋ ਵੀ ਬਹੁਤ ਬਹੁਤ ਰਾਮ ਰਾਮ। Love from Delhi. Delhi we open ਹੋ ਗਈਆਂ ਸਾਡੀਆਂ ਟਿਕਟਸ ਐਜ਼।
ਉਹ ਲਵ ਤੁਸੀਂ ਬੁੱਕ ਮਾਈ ਸ਼ੋ ਤੇ ਜਾ ਕੇ ਦਿਓ ਸਾਨੂੰ।
ਕੀ ਹਾਲ ਚਾਲ ਨੀਰੂ ਜੀ? ਤੁਸੀਂ ਤਾਂ ਸਟ੍ਰੇਟ ਹੀ ਗੱਲ ਚੱਕਦੇ ਫੱਟੇ।
ਸੌਰੀ, ਮੈਂ ਕਾਫੀ ਸਟ੍ਰੇਟ ਫਾਰਵਰਡ ਆ, you know that.
ਨਹੀਂ, very good, very good. Favourite people, ਹਾਂਜੀ ਅਸੀਂ ਪੀਪਲ ਫੇਵਰੇਟ ਆ। ਆ ਜਾਓ ਦੁਬਈ ਦਿਲਜੀਤ ਜੀ। ਦੁਬਈ ਤਾਂ ਨਹੀਂ ਆ ਹੋਣਾ ਜੀ ਹੁਣ, ਅਸੀਂ ਪੰਜਾਬ ਆਏ ਹੋਏ ਆ, ਦੁਬਈ ਤਾਂ ਨਹੀਂ ਆ ਹੋਣਾ, punjab ਪ੍ਰਮੋਟ।
ਮੈਂ ਵੀ ਇਹਨਾਂ ਨੂੰ ਕਹਿ ਰਹੀ ਸੀ ਕਿ ਲੈ ਕੇ ਚੱਲੋ ਦੁਬਈ, ਚੱਲੀਏ ਉੱਥੇ ਪ੍ਰੋਮੋਸ਼ਨ ਕਰੀਏ, but he is busy man.
ਹਾਏ ਨਹੀਂ, ਬਿਜ਼ੀ ਨਹੀਂ ਜੀ, ਫਿਰ ਆਪਣੀ ਇੱਥੇ ਪ੍ਰੀਮੀਅਰ ਵੀ ਆ ਆਪਣਾ ਇੱਥੇ, ਇਸ ਵਾਰੀ punjab 'ਚ ਪ੍ਰੀਮੀਅਰ ਕਰ ਰਹੇ ਹਾਂ ਜੱਟ ਐਂਡ ਜੂਲੀਅਟ ਦਾ ਅਸੀਂ। ਬਹੁਤ ਟਾਈਮ ਬਾਅਦ ਅਸੀਂ ਜੱਟ ਐਂਡ ਜੂਲੀਅਟ 2 ਤੋਂ ਬਾਅਦ ਪ੍ਰੀਮੀਅਰ ਨਹੀਂ ਕੀਤਾ, ਉਹਨਾਂ ਦਾ ਕੀਤਾ ਇਕੱਠਿਆ ਨਹੀਂ ਕੀਤਾ ਨਾ ਜੀ। ਸੋ ਇੱਥੇ ਪ੍ਰੀਮੀਅਰ ਹੋ ਰਿਹਾ ਪਹਿਲੀ ਵਾਰੀ ਹੁਣ ਜੱਟ ਐਂਡ ਜੂਲੀਅਟ 3 ਦਾ punjab 'ਚ। ਸੋ ਅਸੀਂ punjab 'ਚ ਹੀ ਹਾਂ ਜੀ। Thank you ਜੀ, ਦਿਲ ਜਿੱਤ ਲਿਆ ਜੀ। ਹਾਂਜੀ thank you ਜੀ, ਲਵ ਫਰੋਮ ਕੈਨੇਡਾ। punjab ਕਿੱਥੇ ਬਾਈ? ਆ ਬਾਈ punjab ਪ੍ਰੋਪਰ ਹਲੇ ਨਹੀਂ ਪਤਾ, ਪਰ ਹੈਗਾ punjab 'ਚ ਹੀ ਆ ਸਾਡਾ ਜਿਹੜਾ ਪ੍ਰੀਮੀਅਰ। ਹਾਂਜੀ ਸੌਰੀ, ਅੰਗਰੇਜ਼ੀ ਫਸ ਗਈ ਸੀ। ਗੁੱਡ ਬੰਦਾ, thank you bro, love you. कैसे हैं आप? बहुत अच्छे हैं भाई। ਨਿਊਜ਼ੀਲੈਂਡ ਕਦੋਂ ਆਣਾ ਹੈ? ਨਿਊਜ਼ੀਲੈਂਡ ਤਾਂ ਹੁਣੇ ਸ਼ੋਅ ਕੀਤਾ ਸੀ ਜੀ ਅਸੀਂ, ਆ ਜਾਏਂਗੇ ਫਿਰ ਦੁਬਾਰਾ New Zealand. What in the world, ਵਾਹ, ਇਹ ਮੇਰੇ ਵਾਲੀ ਅੰਗਰੇਜ਼ੀ ਲੱਗ ਰਹੀ ਤੁਹਾਡੀ। <laughs> What in the world ਮੈਨੂੰ ਸਮਝ ਨਹੀਂ ਲੱਗਾ
ਮੈਨੂੰ ਵੀ।
ਹਨਾ ਜੀ। ਇੰਜੋਏ ਲੁਧਿਆਣਾ। ਅੱਜ ਅਸੀਂ ਲੁਧਿਆਣੇ ਆਏ ਸੀ। ਹਾਂਜੀ ਅੱਜ ਅਸੀਂ ਲੁਧਿਆਣੇ ਆਏ ਸੀ, ਅਸੀਂ ਘੰਟਾ ਕਰਕੇ ਰੀਲ ਬਣਾਈ ਤੇ ਬਹੁਤ ਇੰਜੋਏ ਕੀਤਾ।
ਥਾਲੀ ਖਾਧੀ, ਚਾਹ ਪੀ,
ਅਸੀਂ ਚਾਹ ਪੀਤੀ, ਅਸੀਂ ਕੁਲਚੇ ਛੋਲੇ ਖਾਧੇ ਤੇ ਆਈਸਕ੍ਰੀਮ ਰਹਿ ਗਈ ਹੁਣ, ਫਿਰ ਹਨੇਰਾ ਪੈ ਗਿਆ ਜੀ, sorry.
ਆਈਸਕ੍ਰੀਮ ਖਾਣੀ ਸੀ, ਉਹ ਰਹਿ ਗਈ।
Where is the premiere? Premiere ਇੱਥੇ ਹੀ ਹੈ ਜੀ punjab 'ਚ, ਕਿੱਥੇ ਹੋ ਰਿਹਾ ਇਹ ਤੁਹਾਨੂੰ ਦੱਸ ਦਿੰਦੇ ਹਾਂ ਜੀ। Love you from Pakistan, thank you ਜੀ। ਪਾਕਿਸਤਾਨ ਵੀ ਫਿਲਮ ਸੇਮ ਡੇ ਲੱਗ ਰਹੀ।
Oh, is it?
ਹਾਂਜੀ, ਓ Yes.
Oh, wow. Okay. Wow.
Jammu ਆਓ ਕਦੇ, ਜੰਮੂ ਫਿਲਮ ਲੱਗ ਰਹੀ ਹੈ ਜੀ। ਲਖਨਊ ਵੀ ਸਾਡੀ ਫਿਲਮ ਲੱਗ ਰਹੀ, ਲਖਨਊ ਜੀ। यस जी, आपकी वाली अंग्रेजी है, है ना जी? हाँ यस, आपने मेरी वाली अंग्रेजी बोली, thank you जी। हाय जी, ਬਿਗ ਫੈਨ, ਬਿਗ ਫੈਨ ਜੀ। ਆਈਸਕ੍ਰੀਮ ਰਹਿ ਗਈ? ਹਾਂਜੀ ਆਈਸਕ੍ਰੀਮ ਰਹਿ ਗਈ ਜੀ, ਹਨੇਰਾ ਪੈ ਗਿਆ। ਨੀਰੂ ਜੀ ਨੂੰ ਤਾਂ ਬਹੁਤ ਅੱਜ ਮਨ ਸੀ ਆਈਸਕ੍ਰੀਮ ਖਾਣ, ਕੱਲ ਖਾ ਕੱਲ ਖਾ।
ਕੱਲ ਖਾ ਲਾਂਗੇ।
ਭਾਜੀ ਸ਼ਾਊਟ ਆਊਟ, ਸ਼ਾਊਟ ਆਊਟ। ਹਾਂਜੀ ਜੱਟ ਐਂਡ ਜੂਲੀਅਟ ਆ ਰਹੀ ਹੈ ਜੀ, shout out to Jatt and Juliet ਲਈ।
ਰਾਈਟ?
Yes.
Chhattisgarh ਆ ਜਾਓ ਜੀ।
ਚਲੋ।
ਛੱਤੀਸਗੜ੍ਹ ਵੀ ਆ ਜਾਏਂਗੇ, ਠੀਕ ਹੈ ਜੀ। ਫਤਿਹਪੁਰ ਆਓ, ਫਤਿਹਪੁਰ ਵੀ ਆ ਜਾਏਂਗੇ। See you Crypto Arena soon. Crypto Arena ਕਿੱਥੇ? LA। Oh yes. ਉਹ ਤਾਂ ਆਪਣਾ, ਹਾਂਜੀ, ਦਿਲੋਮਿਨਾਟੀ ਟੂਰ ਜਿਹੜਾ ਉਹ ਤਾਂ ਚੱਲ ਹੀ ਰਿਹਾ, ਪਰ ਉਹਦੇ ਵਿੱਚ ਹੁਣ ਫਿਲਮ ਆ ਗਈ ਹੈ। ਹੁਣ ਜਿਹੜੀ ਗੱਲ ਆ, ਉਹ ਸਾਰੀ ਆਪਾਂ ਫਿਲਮ ਦੀ ਕਰਾਂਗੇ। Big fan of, thank you ਜੀ। ਆਈਫੋਨ ਲੈ ਦਿਓ। ਹਾਂਜੀ, ਜਿੱਦਣ ਮੈਂ ਵੋਟਾਂ 'ਚ ਖੜਾ ਹੋ ਗਿਆ, ਤੁਹਾਨੂੰ ਆਈਫੋਨ ਵੀ ਲੈ ਦਾਂਗੇ।
ਮੈਨੂੰ ਵੀ ਲੈ ਦਿਓ। I need a new one too.
ਨਾ ਨਾ, ਜਿੱਦਣ ਤੁਸੀਂ ਵੋਟਾਂ 'ਚ ਖੜੇ ਹੋਏ ਤੇ ਤੁਹਾਨੂੰ ਵੀ ਲੈ ਦਿਆਂਗੇ। ਮੈਂ ਵੋਟ ਪਹਿਲੀ ਪਾਉਂਗਾ ਜਿੱਦਣ ਨੀਰੂ ਜੀ ਵੋਟਾਂ 'ਚ ਖੜੇ ਹੋ ਗਏ, ਪਹਿਲੀ ਵੋਟ ਮੇਰੇ ਵੱਲੋਂ।
Oh my God.
Greece concert, ਹਾਂਜੀ, ਉਹਦੀ ਯੂਰਪ ਟੂਰ ਹੈਗਾ ਜੀ ਇਸ ਸਾਲ। ਆਈਸਕ੍ਰੀਮ ਖਾਓ। USA come back please. ਹਾਂਜੀ, ਪੱਕਾ ਜੀ, ਵਾਪਸ ਆ ਜਾਂਦੇ ਆ। ਭਾਜੀ ਹੁਨਰ ਹੇਅਰ, ਅੱਛਾ ਜੀ, ਹੁਨਰ ਜੀ, ਬਹੁਤ ਪਿਆਰ ਜੀ। ਦੀਦੀ, ਤੁਸੀਂ ਪੜ੍ਹ ਲਓ, ਦੋ ਦਿਨ ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਪੜ੍ਹ ਲਓ, ਤੁਸੀਂ ਪੜ੍ਹ ਲਓ।
ਤੁਹਾਡੇ ਲਈ ਆ ਦਿਲਜੀਤ ਭਾਈ। दिलजीत भाई, कल कॉल किया था, कुछ काम था। अच्छा, ये सॉरी, ਟਾਈਮ ਮੈਂ
ਕਾਲ ਕੀਆ ਤਾਂ ਮੇਰਾ ਤਾਂ ਨੰਬਰ ਹੀ ਹੈ ਨਹੀਂ ਕਿਸੇ ਕੋਲੇ, ਕਾਲ ਕਿੱਥੋਂ ਕਰ ਲਈ ਬਾਈ? ਉਹ ਮੇਰੇ ਫੋਨ 'ਚ ਆਪ ਨੰਬਰ ਨਹੀਂ ਹੈਗਾ ਸਰ, ਵਾਈਫਾਈ ਚੱਲਦਾ ਉਹ 'ਚ ਬਸ।
ਨਾਮ ਲੈ ਲਓ ਭਾਜੀ। ਆ ਤੁਸੀਂ ਯੂਕੇ ਕਦੋਂ ਜਾ ਰਹੇ ਹੋ?
ਇਹੀ ਗੱਲਾਂ ਕਰੀ ਜਾਂਦੇ ਆ।
Come back to California, we miss you.
ਅੱਛਾ ਜੀ, ਕਮ ਬੈਕ ਟੂ ਕੈਲੀਫੋਰਨੀਆ। ਹਾਂਜੀ, ਕੈਲੀਫੋਰਨੀਆ। ਲੁਧਿਆਣੇ ਮਿਲ ਲਓ ਜੀ। ਲੁਧਿਆਣੇ ਤੋਂ ਹੁਣ ਚੱਲ ਗਿਆ ਬਾਈ ਅਸੀਂ, ਅੱਜ ਸਾਰਾ ਡੇ ਅਸੀਂ ਲੁਧਿਆਣੇ ਸਪੈਂਡ ਕੀਤਾ ਤੇ
ਹਾਂ, ਹੁਣ ਅਸੀਂ ਮਿਲਾਂਗੇ 27 ਜੂਨ ਨੂੰ।
ਯੈਸ।
ਤੁਸੀਂ ਦਿਲਜੀਤ ਜੀ ਨੂੰ ਪੂਰੇ 2 ਘੰਟੇ ਇੰਜੋਏ ਕਰੋਗੇ ਐਜ਼ ਫਤਿਹ ਸਿੰਘ ਐਂਡ ਪੂਜਾ।
ਹਾਂਜੀ, ਯੈਸ, ਤੇ ਤੁਹਾਨੂੰ ਪਤਾ ਹੀ ਹੈ ਇੱਧਰ ਪੂਜਾ ਜੀ।
ਪਲੀਜ਼ ਮੈਨੂੰ ਵੀ।
Subscribe to One India channel and never miss an update.